ਪਿੰਡ ਰੁੜਕਾ ਕਲਾਂ 'ਚ ਅੱਜ ਇੱਕ ਦੁਖਦਾਈ ਘਟਨਾ ਵਾਪਰੀ, ਜਿੱਥੇ ਨੌਜਵਾਨ ਅਨੂਪ ਸਿੰਘ, ਉਮਰ ਲਗਭਗ ਪੈਂਤੀ ਸਾਲ ਦੀ ਮੌਤ ਰਾਈਫਲ ਦੀ ਸਫਾਈ ਦੌਰਾਨ ਗੋਲੀ ਲੱਗਣ ਨਾਲ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਅਨੂਪ ਸਿੰਘ ਆਪਣੇ ਘਰ 'ਚ ਰਾਈਫਲ ਦੀ ਸਫਾਈ ਕਰ ਰਿਹਾ ਸੀ ਕਿ ਅਚਾਨਕ ਗੋਲੀ ਚੱਲੀ ਅਤੇ ਉਸ ਨੂੰ ਲੱਗ ਗਈ। ਗੰਭੀਰ ਜ਼ਖਮਾਂ ਕਾਰਨ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਤਨੀ ਇਸ ਵੇਲੇ ਦੁਬਈ ਵਿੱਚ ਨੌਕਰੀ ਕਰ ਰਹੀ ਹੈ, ਜਦਕਿ ਅਨੂਪ ਸਿੰਘ ਦੇ ਪਿੱਛੇ ਅੱਠ ਸਾਲ ਦਾ ਇੱਕ ਬੇਟਾ ਰਹਿ ਗਿਆ ਹੈ। ਘਰ 'ਚ ਇਕੱਲਾ ਹੋਣ ਕਾਰਨ ਇਹ ਘਟਨਾ ਹੋਈ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਕਿ ਗੋਲੀ ਸੱਚਮੁੱਚ ਸਫਾਈ ਦੌਰਾਨ ਚੱਲੀ ਜਾਂ ਹੋਰ ਕੋਈ ਕਾਰਨ ਹੋ ਸਕਦਾ ਹੈ।
ਅੱਛਾ, ਦੱਸਿਓ ਇੱਕ ਜਿਹੜੇ ਗੋਲੀ ਚੱਲੀ ਹੈਗੀ ਹੈ, ਕੀ ਮਾਮਲਾ ਸਾਰਾ ਤੇ ਕਿੰਨੇ ਡੈਥ ਹੋਈ?
ਇਹ ਤਕਰੀਬਨ ਸਾਨੂੰ ਚਾਰ ਕੁ ਵਜੇ ਦੇ ਕਰੀਬ ਇਤਲਾਹ ਮਿਲੀ ਸੀਗੀ ਰੁੜਕਾ ਕਲਾਂ ਤੋਂ। ਅ, ਇਤਲਾਹ ਮਿਲਣ ਤੇ ਮੈਂ ਚੌਂਕੀ ਇੰਚਾਰਜ ਨੂੰ ਮੌਕੇ ਤੇ ਭੇਜਿਆ। ਆਪ ਵੀ ਮੈਂ ਤੁਰੰਤ ਰੁੜਕਾ ਕਲਾਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ। ਉੱਥੇ ਇੱਕ ਹੈਗਾ ਸੀਗਾ ਅਨੂਪ ਸਿੰਘ ਸਾਨੂੰ ਜਸਵਿੰਦਰ ਸਿੰਘ, ਪੈਂਤੀ ਕੁ ਸਾਲ ਦੀ ਏਜ ਸੀਗੀ, ਜਿਹੜਾ ਕੋਆਪਰੇਟ ਬੈਂਕ ਦੇ ਵਿੱਚ ਬਤੌਰ ਗਨਮੈਨ ਲੱਗਾ ਹੋਇਆ ਸੀਗਾ। ਆ ਛੁੱਟੀ ਹੋਣ ਕਰਕੇ ਕੱਲ ਰਾਈਫਲ ਉਹ ਘਰੇ ਹੀ ਆਪਦੀ ਨਰਾਲੀ ਰਾਈਫਲ ਲਾਇਆ ਸੀਗਾ। ਇਤਲਾਹ ਮਿਲਣ ਤੇ ਪਤਾ ਲੱਗਾ ਕਿ ਉਹ ਜਿਹੜਾ ਰਾਈਫਲ ਦੀ ਸਫਾਈ ਕਰ ਰਿਹਾ ਸੀਗਾ, ਅਚਾਨਕ ਗੋਲੀ ਚੱਲਣ ਦੇ ਨਾਲ ਉਹ ਗੋਲੀ ਜਿਹੜੀ ਆ ਉਹਦੇ ਸਿਰ ਦੇ ਵਿੱਚ ਲੱਗੀ ਆ ਤੇ ਉਹਦਾ ਮਤਲਬ ਕਿ ਕਾਫੀ ਜ਼ਿਆਦਾ ਭੇਜਾ ਜਿਹੜਾ ਬਾਹਰ ਆ ਗਿਆ ਤੇ ਮੌਕੇ ਤੇ ਹੀ ਉਹਦੀ ਜਿਹੜੀ ਆ ਮੌਤ ਹੋ ਗਈ ਆ। ਜਿਹੜਾ ਮੌਕੇ ਤੇ ਜਾ ਕੇ ਵੇਖਿਆ ਤੇ ਉਹੀ ਹਾਲਾਤ ਸੀਗੇ, ਰਾਈਫਲ ਕੋਲ ਪਈ ਹੋਈ ਸੀਗੀ, ਇੱਕ ਖਾਲੀ ਖੋਲ ਜਿਹੜਾ ਉਹਦੇ ਰਾਈਫਲ ਦੇ ਵਿੱਚ ਪਿਆ ਸੀਗਾ, ਚੈੱਕ ਕਰਨ ਤੇ ਪਤਾ ਲੱਗਾ ਤੇ ਉਹਦੇ ਸਿਰ ਦੇ ਵਿੱਚ ਜਿਹੜੀ ਉਹ ਗੋਲੀ ਲੱਗੀ ਹੋਈ ਸੀਗੀ ਤੇ ਜਿਹਨੂੰ ਵੀ ਮੌਕੇ ਤੇ ਸਾਰਾ ਛਾਣਬੀਣ ਕਰਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆ ਰਹੇ ਆ ਉਹਦੇ ਫਾਦਰ ਦੇ ਬਿਆਨ ਤੇ।
ਕਿਹੜੇ ਇਹ ਦੁਨਾਲੀ ਦੇ ਆਪਣੇ ਸੀ ਲਾਇਸੈਂਸ?
ਹਾਂ, ਦਨਾਲੀ ਰਾਈਫਲ ਇਹਦੀ ਲਾਇਸੈਂਸੀ ਸੀ ਔਰ ਆਪਣੇ ਨਾਂ ਦੇ ਉੱਤੇ ਸੀਗੀ ਇਹਦੀ।
ਹੂੰ, ਵਿਆਹ ਹੈ ਜੀ?
ਹਾਂਜੀ, ਵਿਆਹਿਆ ਸੀਗਾ, ਇੱਕ ਇਹਦਾ ਬੇਟਾ ਆ ਤੇ ਇੱਕ ਵਾਈਫ ਇਹਦੀ ਜਿਹੜੀ ਉਹ ਦੁਬਈ ਗਈ ਹੋਈ ਸੀਗੀ ਤੇ ਘਰੇ ਇਹਦਾ ਫਾਦਰ ਮਿਲਿਆ ਸਾਨੂੰ, ਇੱਕ ਛੋਟਾ ਜਿਹਾ ਬੇਟਾ ਸੀ ਗਿਆਰਾਂ ਸਾਲ ਦੇ ਕਰੀਬ, ਇੱਕ ਬ੍ਰਦਰ ਸੀ ਘਰ ਦੇ ਵਿੱਚ ਇਹਦੇ।